ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵਿੰਦਰ ਸਿੰਘ ਧਾਲੀਵਾਲ, ਪ੍ਰੈਜ਼ੀਡੈਂਟ ਅਖਿਲ ਰਾਜਸਥਾਨ ਮਜ਼੍ਹਬੀ ਸਿੱਖ ਮਹਾਸਭਾ, President S C S T O B C and Minority Brotherhood Society। ਸਾਥੀਓ, ਪਿਛਲੇ ਕੁਝ ਦਿਨਾਂ ਤੋਂ ਪੰਜਾਬ ਪ੍ਰੈਜ਼ੀਡੈਂਟ ਰਾਜਾ ਵੜਿੰਗ ਦੁਆਰਾ ਜੋ ਸਰਦਾਰ ਬੂਟਾ ਸਿੰਘ ਜੀ ਦੇ ਉੱਪਰ ਇੱਕ ਓਛੀ ਟਿੱਪਣੀ ਕੀਤੀ ਗਈ, ਸਭ ਤੋਂ ਪਹਿਲਾਂ ਮੈਂ ਉਹਦੀ ਬਹੁਤ ਹੀ ਘੋਰ ਨਿੰਦਾ ਕਰਦਾ, ਕਿਉਂਕਿ ਇੱਕ ਪੰਜਾਬ ਦੇ ਪ੍ਰੈਜ਼ੀਡੈਂਟ ਦੇ ਮੂੰਹ ਚੋਂ ਇਹੋ ਜਿਹੇ ਅਮਰਿਆਦਿਤ ਸ਼ਬਦ ਜਿਹੜੇ ਆ, ਉਹ ਅੱਛੇ ਨਹੀਂ ਲੱਗਦੇ। ਰਾਜਾ ਵੜਿੰਗ ਦੀ ਭਾਸ਼ਾ ਤੋਂ ਨਹੀਂ ਲੱਗਦਾ ਕਿ ਉਹ ਇੱਕ ਨੈਸ਼ਨਲ ਪਾਰਟੀ ਕਾਂਗਰਸ ਦੇ ਸਟੇਟ ਦੇ ਪ੍ਰੈਜ਼ੀਡੈਂਟ ਬੋਲ ਰਹੇ। ਮੈਂ ਰਾਜਾ ਵੜਿੰਗ ਨੂੰ ਕਹਿਣਾ ਚਾਹੁੰਦਾ ਕਿ ਮਿਸਟਰ, ਜਦੋਂ ਸਰਦਾਰ ਬੂਟਾ ਸਿੰਘ ਜੀ ਨੂੰ ਕਾਂਗਰਸ ਨੇ ਗ੍ਰਹਿ ਮੰਤਰੀ ਬਣਾਇਆ ਸੀ ਨਾ, ਉਸ ਤੋਂ ਪਹਿਲਾਂ ਉਹ ਕਾਂਗਰਸ ਦੇ ਕਾਫੀ ਵੱਡੇ ਪਦਾਂ ਤੇ ਰਹੇ ਚੁੱਕੇ ਸੀ। ਉਸ ਤੋਂ ਪਹਿਲਾਂ। ਔਰ ਸਰਦਾਰ ਬੂਟਾ ਸਿੰਘ ਜੀ ਟ੍ਰਿਪਲ ਐਮ ਏ ਗਿਆਨੀ ਔਰ ਲਾ ਕੀਤੀ ਵੀ ਸੀ ਔਰ ਪੀ ਐਚ ਡੀ ਵੀ ਸੀ। ਤੁਸੀਂ ਆਪਣੀ ਸਟੇਟਮੈਂਟ ਦੇਣ ਤੋਂ ਪਹਿਲਾਂ ਇਹ ਚੀਜ਼ ਦਾ ਅਧਿਐਨ ਕਰ ਲੈਣਾ ਸੀ, ਸਟੱਡੀ ਕਰ ਲੈਣਾ ਸੀਗਾ ਬੂਟਾ ਸਿੰਘ ਜੀ ਨੂੰ ਕਾਂਗਰਸ ਕਿਹਦੇ ਘਰੇ ਪੱਠੇ ਪਾਉਂਦੀ ਫੜ ਕੇ ਲੈ ਕੇ ਗਈ। ਕਾਲਾ ਜਾਂ ਗੋਰਾ ਰੰਗ ਹੋਣਾ ਨਾ, ਇਹ ਵਾਹਿਗੁਰੂ ਦੇ ਹੱਥ 'ਚ, ਇਹ ਕਿਸੇ ਦੀ ਵਿਅਕਤੀਗਤ ਦੇਣ ਨਹੀਂ ਹੈ, ਕਿਸੇ ਦੇ ਹੱਥ 'ਚ ਨਹੀਂ ਹੈ। ਪਰ ਵੜਿੰਗ ਸਾਹਿਬ, ਜਿਹੜੀ ਤੁਸੀਂ ਸਟੇਟਮੈਂਟ ਦਿੱਤੀ ਹੈ, ਉਹ ਬਹੁਤ ਹੀ ਘਟੀਆ ਦਿੱਤੀ। ਹੁਣ ਇਸ ਵੜਿੰਗ ਦੀ ਇਸ ਸਟੇਟਮੈਂਟ ਦਾ ਫਾਇਦਾ ਮੈਂ ਮੇਰੀ ਕੌਮ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਮੈਂ ਮੇਰੇ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਦੇ ਸਾਥੀਆਂ ਨੂੰ ਕਹਿਣਾ ਚਾਹੁੰਦਾ।
ਕਿ ਰਾਜਾ ਵੜਿੰਗ ਦੀ ਇਸ ਸਟੇਟਮੈਂਟ ਦਾ ਕੁਝ ਸਿਆਸੀ ਪਾਰਟੀਆਂ ਨੇ, ਸਭ ਤੋਂ ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ, ਜਿਹਦੇ ਸਭ ਤੋਂ ਵੱਡੇ ਡਰਾਮੇਬਾਜ਼ ਦੋ ਨੇ, ਕੇਜਰੀਵਾਲ ਤੇ ਭਗਵੰਤ ਮਾਨ, ਮੈਂ ਇਹ ਗੱਲ ਕਹਿ ਦੇਣਾ ਪੰਜਾਬ ਦੀ ਸਮੁੱਚੀ ਐਸਸੀ ਦੀ ਕੌਮ ਨੂੰ ਕਿ ਤੁਸੀਂ ਕੇਜਰੀਵਾਲ ਬਾਰੇ ਸਟੱਡੀ ਨਹੀਂ ਕੀਤਾ। ਇਹ ਆਰਕਸ਼ਣ ਵਿਰੋਧੀ ਮਾਨਸਿਕਤਾ ਵਾਲਾ ਲਾਲਾ ਹੈ। ਇਹ ਸਟੂਡੈਂਟ ਲਾਈਫ ਤੋਂ ਇਹਨੇ ਆਰਕਸ਼ਣ ਦੇ ਵਿਰੋਧ, ਸਾਡੇ ਰਾਖਵਾਂਕਰਨ ਦੇ ਵਿਰੋਧ ਚ ਰੈਲੀਆਂ ਕੀਤੀਆਂ। ਇਹਨੇ ਵੋਟ ਕਲੱਬ ਦੇ ਉੱਪਰ ਬਹੁਤ ਵੱਡੀ ਰੈਲੀ ਕੀਤੀ ਸੀ ਸਾਡੇ ਰਾਖਵਾਂਕਰਨ ਦੇ ਵਿਰੋਧ ਦੇ। ਜਿਹੜੇ ਸਾਡੇ ਐਸਸੀ ਐਸਟੀ ਕਰਮਚਾਰੀਆਂ ਨੂੰ ਪ੍ਰਮੋਸ਼ਨ 'ਚ ਰਿਜ਼ਰਵੇਸ਼ਨ ਮਿਲਦਾ ਹੈ, ਕੇਜਰੀਵਾਲ ਨੇ ਉਹਦੇ ਖਿਲਾਫ ਰਿਟ ਲਾਈ ਵੀ ਸੁਪਰੀਮ ਕੋਰਟ ਦੇ ਅੰਦਰ। ਸਾਥੀ, ਜਦੋਂ ਇਹ ਦਿੱਲੀ ਦਾ ਮੁੱਖ ਮੰਤਰੀ ਸੀ, ਗੁਜਰਾਤ ਯੂਨੀਵਰਸਿਟੀ ਦੇ ਅੰਦਰ ਇਹਨੇ ਸਟੇਟਮੈਂਟ ਦਿੱਤੀ ਹੈ ਕਿ ਮੈਂ ਜਾਤੀਗਤ ਰਾਖਵਾਂਕਰਨ ਦੇ ਬਹੁਤ ਖਿਲਾਫ ਹਾਂ। ਇਹ ਆਦਮੀ ਸਾਡਾ ਹਿਮਾਇਤੀ ਨਹੀਂ ਹੋ ਸਕਦਾ। ਪੰਜਾਬ ਦੀ ਵਰਤਮਾਨ ਸਰਕਾਰ ਦੇ ਰਾਜ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਦੇ ਉੱਪਰ ਜੋ ਅਨਿਆਏ ਅਤਿਆਚਾਰ ਹੋਇਆ, ਉਹਦੀ ਕੋਈ ਸੀਮਾ ਨਹੀਂ ਹੈ। ਗਿਣਤੀ ਨਹੀਂ ਕਰ ਸਕਦੇ ਵੀ ਕਿੰਨੇ ਅਨਿਆਏ ਅਤਿਆਚਾਰ ਹੋਏ। ਚੰਦ ਭਾਣ ਦਾ ਸਰਪੰਚ, ਜਿਹਦੀਆਂ ਲੱਤਾਂ ਤੋੜੀਆਂ ਪੁਲਿਸ ਨੇ ਔਰ ਉਹਦੇ ਲੱਤਾਂ ਚੀਰਤੀਆਂ ਸਾਥੀਓ, ਜਿਹੜਾ ਅੱਜ ਤੁਰਨ ਦੇ ਕਾਬਿਲ ਨਹੀਂ। ਜਿੰਨਾ ਵੱਡਾ ਜਾਤੀਵਾਦ ਦਾ ਧੌਣ ਚ ਕਿੱਲਾ ਰਾਜਾ ਵੜਿੰਗ ਦੀ ਹੈ, ਉਸ ਤੋਂ ਵੱਡਾ ਇਸ ਭਗਵੰਤ ਮਾਨ ਦੀ ਵੀ ਹੈ। ਬੀਜੇਪੀ ਔਰ ਬਾਦਲ ਕਹਿੰਦਾ ਤਾਂ ਕਹਿਣਾ ਹੀ ਕੀ ਹੈ, ਇਹ ਦੋਨੋਂ ਇੱਕ ਹੀ ਚੀਜ਼। ਅਕਾਲੀ ਦਲ ਬਾਦਲ ਨੇ ਕਸ਼ਹਿਰਿਆਂ ਥੱਲੇ ਖਾਕੀ, ਬਹੁਤ ਵੱਡੀਆਂ ਖਾਕੀ ਨਿੱਕਰਾਂ ਪਾਈਆਂ ਨੇ। ਮੈਂ ਪੁੱਛਣਾ ਚਾਹੁੰਦਾ, ਜਿਹੜੇ ਸਾਡੇ ਵੀ ਕਈ ਲੋਕ ਬੀਜੇਪੀ ਦੇ ਅੰਦਰ ਸ਼ਾਮਿਲ ਹੈ, ਆਮ ਆਦਮੀ ਪਾਰਟੀ ਸ਼ਾਮਿਲ ਹੈ, ਅਕਾਲੀ ਦਲ ਬਾਦਲ ਸ਼ਾਮਿਲ ਹੈ, ਕਿ ਸਾਡੀ ਕੌਮ ਦੇ ਉੱਪਰ ਜਦੋਂ ਅਨਿਆਏ ਅਤਿਆਚਾਰ ਹੋਇਆ, ਉਦੋਂ ਤੁਸੀਂ ਕਿਉਂ ਨਹੀਂ ਬੋਲੇ? ਇਹ ਪਾਰਟੀਆਂ ਚੀਫ ਜਸਟਿਸ ਦੀ ਇਸ ਘਟਨਾ ਤੋਂ ਬਾਅਦ ਇੰਡੀਆ ਦੀ ਸਭ ਤੋਂ ਟੌਪ ਪ੍ਰੀਖਿਆ ਯੂਪੀਐਸਸੀ ਪਾਸ ਕਰਕੇ ਆਈਪੀਐਸ ਬਣੇ ਹਰਿਆਣਾ ਕੈਡਰ ਦੇ ਅੰਦਰ ਵਾਲਮੀਕੀ ਸਮਾਜ ਦੇ ਵਾਈ ਪੂਰਨ ਕੁਮਾਰ ਜੀ ਨਾਲ ਚੰਡੀਗੜ੍ਹ 'ਚ ਜਿਨ੍ਹਾਂ ਨੇ ਆਤਮ ਹੱਤਿਆ ਕੀਤੀ, ਤੁਹਾਨੂੰ ਪਤਾ ਉਸ ਬੀਜੇਪੀ ਸਰਕਾਰ ਦੇ ਬਿਊਰੋਕਰੇਟ ਨੇ ਜਾਤੀਗਤ ਦੇ ਆਧਾਰ ਤੇ ਉਸ ਨੂੰ ਕਿੰਨਾ ਪ੍ਰਤਾੜਿਤ ਕੀਤਾ।
ਤੁਹਾਨੂੰ ਨਹੀਂ ਪਤਾ ਉਹ ਆਦਮੀ ਆਤਮ ਹੱਤਿਆ ਕਰਨ ਲਈ ਕਿਉਂ ਮਜਬੂਰ ਹੋਇਆ। ਪੰਜ ਦਿਨ ਤੱਕ ਉਸ ਨੂੰ ਅਪਹਰਨ ਕਰਕੇ ਡੀਜੀਪੀ ਸਾਹਿਬ ਦਾ ਉਹਦੇ ਨਾਲ ਦੁਸ਼ਕਰਮ ਕੀਤੇ ਗਏ ਸੀ। ਸਾਥੀ, ਕਿੱਥੇ ਸੀ ਬੀਜੇਪੀ ਵਾਲੇ? ਕਿੱਥੇ ਸੀ ਬਾਦਲ ਕੀ? ਕਿੱਥੇ ਸੀ ਆ ਵਾਰਿਸ ਵਾਲੇ, ਪੰਜਾਬ ਵਾਲੇ ਜਿਹੜੇ ਵੀ ਬਣੇ ਫਿਰਦੇ ਨੇ? ਸਾਥੀਓ, ਮੈਂ ਦੇਖਿਆ ਪਿਛਲੇ ਦਿਨਾਂ 'ਚ ਸਾਡੇ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਦੇ ਬੀਜੇਪੀ ਅੰਧ ਭਗਤ ਜਿਹੜੇ ਉਹ ਵੀ ਰਾਜਾ ਵੜਿੰਗ ਵਾਲੀ ਸਟੇਟਮੈਂਟ ਤੇ ਬੋਲਦੇ, ਅੱਛੀ ਗੱਲ ਹੈ ਬੋਲੇ ਆ, ਚੰਗੀ ਗੱਲ ਹੈ, ਮੈਂ ਉਹਦੀ ਨਿਖੇਧੀ ਨਹੀਂ ਕਰਦਾ, ਪਰ ਮੈਂ ਇਹ ਜਿਹੇ ਸਾਥੀਆਂ ਨੂੰ ਕਹਿਣਾ ਚਾਹੁੰਦਾ ਕਿ ਏਡੀਜੀਪੀ ਸਾਹਿਬ ਨਾਲ ਜਿਹੜੀ ਘਟਨਾ ਹੋਈ ਹੈ ਉਹ ਬਹੁਤ ਹੀ ਸ਼ਰਮਨਾਕ ਹੋਈ ਸੀ। ਬੀਜੇਪੀ ਦਾ ਇੱਕ ਵੀ ਸੀਨੀਅਰ ਲੀਡਰ ਉਹਦੇ ਘਰੇ ਬੈਠਣ ਨਹੀਂ ਆਇਆ, ਨਾ ਕੋਈ ਬਾਦਲ ਕੇ ਬੈਠਣ ਆਏ। ਹਰੀਓਮ ਵਾਲਮੀਕੀ ਉੱਤਰ ਪ੍ਰਦੇਸ਼ ਦੇ ਅੰਦਰ ਜਿੱਥੇ ਬੀਜੇਪੀ ਦੀ ਸਰਕਾਰ ਹੈ, ਸਰੇਆਮ ਬੀਜੇਪੀ ਦੇ ਗੁੰਡਿਆਂ ਦੁਆਰਾ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ, ਨਹੀਂ ਬੋਲਿਆ ਕੋਈ ਸੀ। ਅੱਜ ਉਹ ਪਾਰਟੀਆਂ ਸਾਡੇ ਸਰਦਾਰ ਬੂਟਾ ਸਿੰਘ ਜੀ ਨਾਲ ਹਮਦਰਦੀ ਦਿਖਾਉਂਦੀਆਂ ਨੇ, ਜਿਨ੍ਹਾਂ ਦੇ ਡੀਐਨਏ 'ਚ ਹੀ S C, S T, O B C and minority ਦੇ ਪ੍ਰਤੀ ਜ਼ਹਿਰ ਘੁਲਿਆ ਹੋਇਆ। ਇਸ ਲਈ ਸਾਥੀਓ, ਨੋਟ ਕਰੋ ਇਸ ਗੱਲ ਨੂੰ, ਸਟੱਡੀ ਕਰੋ ਇਹਨਾਂ ਪਾਰਟੀਆਂ ਦੀ ਸੋਚ। ਹੁਣ ਜਿਹੜੀਆਂ ਇਹ ਪਾਰਟੀਆਂ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ, ਇਹ ਸਰਦਾਰ ਬੂਟਾ ਸਿੰਘ ਜੀ ਦੇ ਬੜੇ ਹਿਮਾਇਤੀ ਹੋਏ ਨੇ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਸੀਜੀਆਈ ਮਿਸਟਰ ਗਵਈ ਦੇ ਜਿਹੜੇ ਬੰਦੇ ਨੇ ਛਿੱਤਰ ਉਛਾਲਿਆ, ਉਹ ਕਹਿੰਦੇ ਨੇ ਹੱਥ ਚੱਕਤਾ ਤੇ ਮਾਰਤਾ, ਔਰ ਵਾਕਈ ਉਹਨੂੰ ਛਿੱਤਰ ਉਛਾਲੇ ਨੇ ਮਾਰਿਆ ਸੀ ਔਰ ਸੀਜੀਆਈ ਸਾਹਿਬ ਦੀ ਕੁਰਸੀ ਤੇ ਜਾ ਕੇ ਵੱਜਿਆ ਸੀਗਾ। ਉਸ ਦੀ ਜ਼ਮਾਨਤ ਬੀਜੇਪੀ ਦਾ ਇੱਕ ਪ੍ਰਵਕਤਾ ਕਰਵਾ ਕੇ, ਜ਼ਮਾਨਤ ਕੀ, ਉਹਦਾ ਤਾਂ ਜਾਂਦਾ ਹੀ ਜੇਲ੍ਹ ਤੋਂ ਥਾਣੇ 'ਚ ਛੁਡਾ ਲਿਆ ਸੀ ਸਾਥੀ, ਜ਼ਮਾਨਤ ਵਾਲੀ ਨੌਬਤ ਹੀ ਨਹੀਂ ਆਈ। ਹੁਣ ਜਿਸ ਪਾਰਟੀ ਦਾ ਪ੍ਰਵਕਤਾ ਸੀਜੀਆਈ ਦੇ ਉੱਪਰ ਬੂਟ ਮਾਰਨ ਵਾਲਾ ਉਹਨੂੰ ਛੁਡਾ ਕੇ ਲਿਆਉਂਦਾ ਹੈ, ਉਸ ਪਾਰਟੀ ਦੀ ਮਾਨਸਿਕਤਾ ਕਦੇ ਵੀ ਸਾਡੇ ਪੱਖ 'ਚ ਨਹੀਂ ਹੋ ਸਕਦੀ। ਉਦੋਂ ਬਾਦਲ ਕੇ ਵੀ ਨਹੀਂ ਬੋਲੇ ਸੀ।
ਹੁਣ ਜਿਹੜੀਆਂ ਇਹ ਪਾਰਟੀਆਂ ਬੋਲ ਰਹੀਆਂ ਨੇ, ਇਹਨਾਂ ਪਾਰਟੀਆਂ ਨੂੰ ਸਮਝੋ ਮੇਰੇ ਭਾਈਚਾਰੇ ਦੇ ਲੋਕੋ ਤੁਸੀਂ, ਕਿਉਂਕਿ ਮਜ਼ਹਬੀ ਸਿੱਖ ਵਾਲਮੀਕੀ ਭਾਈਚਾਰਾ ਹੈ ਐਤਕੀ ਕਾਂਗਰਸ ਤਰਫ ਕਾਫੀ ਮੂਵ ਕਰ ਰਿਹਾ ਹੈ। ਔਰ ਮੂਵ ਕਿਉਂ ਕਰ ਰਿਹਾ? ਉਹ ਕਿਸੇ ਗੱਲ ਤੇ ਕਰ ਰਿਹਾ, ਅੱਖ ਮੀਚ ਕੇ ਨਹੀਂ ਕਰ ਰਿਹਾ, ਕਿਉਂਕਿ ਪੰਜਾਬ ਦੀ ਕਾਫੀ ਜਥੇਬੰਦੀਆਂ, ਸਾਡੇ ਰਾਜਸਥਾਨ ਦੀ, ਮੈਂ ਵੀ ਉਹਦੇ ਉੱਪਰ ਨਾਲ ਆ, ਅਸੀਂ ਇਸ ਮੁੱਦੇ ਦੇ ਉੱਪਰ ਕਾਂਗਰਸ ਨਾਲ ਜੁੜੇ ਹਾਂ ਕਿ ਕਾਂਗਰਸ ਪਾਰਟੀ ਦੇ ਜਿਹੜੇ ਰਾਹੁਲ ਗਾਂਧੀ ਨੇ ਜਾਂ ਖੜਗੇ ਸਾਹਿਬ ਨੇ, ਇਹ ਇੱਕ ਚੀਜ਼ ਜਿਹੜੀ ਸਾਡੇ ਹਿੱਤ 'ਚ ਇਸ ਟਾਈਮ ਕਿਸੇ ਪਾਰਟੀ ਕੋਲ ਜਿਹੜਾ ਏਜੰਡਾ ਨਹੀਂ ਹੈ, ਉਹ ਸਾਫ਼ ਸੁਥਰਾ ਏਜੰਡਾ ਇਹ ਹੈ ਕਿ ਬਹੁਜਨ ਸਮਾਜ ਦੇ ਮਹਾਂਪੁਰਸ਼ਾਂ ਦੀ ਜਿਹੜੀ ਗੱਲ ਸੀ ਉਹ ਰਾਹੁਲ ਜੀ ਹੁਣ ਕਰਨ ਲੱਗ ਗਏ ਤੇ ਕਾਂਗਰਸ ਪਾਰਟੀ ਕਰਨ ਲੱਗ ਗਈ। ਸਭ ਤੋਂ ਵੱਡੀ ਗੱਲ ਜਿਹੜੀ ਰਾਹੁਲ ਗਾਂਧੀ ਜੀ ਨੇ ਕੀਤੀ ਹੈ ਉਹ ਇਹ ਕਿ ਕਾਂਗਰਸ ਤੋਂ ਇੱਕ ਬਹੁਤ ਵੱਡੀ ਗਲਤੀ ਹੋਈ ਜਿਹਦੇ ਲਈ ਉਹ ਮਾਫੀ ਵੀ ਮੰਗ ਰਹੇ ਨੇ ਕਿ ਕਾਂਗਰਸ ਪਾਰਟੀ ਨੇ ਸਭ ਤੋਂ ਵੱਡੀ ਗਲਤੀ ਜਿਹੜੀ ਕੀਤੀ ਉਹ ਇਹ ਸੀ ਕਿ ਦਸ ਪਰਸੈਂਟ ਲੋਕਾਂ ਨੂੰ ਸੱਤਾ ਔਰ ਸੰਗਠਨ 'ਚ ਨੱਬੇ ਪਰਸੈਂਟ ਹਿੱਸੇਦਾਰੀ ਦਿੱਤੀ ਔਰ ਨੱਬੇ ਪਰਸੈਂਟ ਲੋਕਾਂ ਨੂੰ ਸੱਤਾ ਔਰ ਸੰਗਠਨ ਦੇ ਅੰਦਰ ਮਾਤਰ ਦਸ ਪਰਸੈਂਟ ਭਾਗੀਦਾਰੀ ਦਿੱਤੀ ਸਾਡੀ। ਇਹ ਕਾਂਗਰਸ ਦੀ ਗਲਤੀ ਹੈ, ਅਗਰ ਅੱਜ ਉਹਨੂੰ ਮੰਨ ਰਹੇ ਆ। ਹੁਣ ਉਹ ਕਹਿ ਰਹੇ ਨੇ ਕਿ ਅਗਰ ਕਾਂਗਰਸ ਜਦੋਂ ਵੀ ਸੱਤਾ 'ਚ ਆਈ ਤਾਂ ਅਸੀਂ ਨੱਬੇ ਪਰਸੈਂਟ ਲੋਕਾਂ ਨੂੰ, ਨੱਬੇ ਪਰਸੈਂਟ ਦੇ ਅੰਦਰ ਕਿਹੜੇ ਲੋਕ, ਐਸ ਸੀ ਇਸ ਦੇਸ਼ ਦਾ S C, S T, O B C ਔਰ ਮਾਈਨੋਰਟੀ ਹੈ, ਉਸ ਨੂੰ ਸੱਤਾ ਔਰ ਸੰਗਠਨ ਦੇ ਅੰਦਰ ਅਸੀਂ ਨੱਬੇ ਪਰਸੈਂਟ ਭਾਗੀਦਾਰੀ ਦੇਵਾਂਗੇ। ਸਰ, ਇਹ ਬਿਰਜਾ ਆਡੀਟੋਰੀਅਮ ਭਵਨ ਦਿੱਲੀ ਦੇ ਅੰਦਰ ਵੀ S C, S T, O B C minority ਦਾ ਇੱਕ ਦਸ਼ਾ ਤੇ ਦਿਸ਼ਾ ਚਿੰਤਨ ਸੰਮੇਲਨ ਹੋਇਆ ਸੀ, ਜਿਸ ਵਿੱਚ ਦਾਸ ਨੂੰ ਵੀ ਉਸ ਮੰਚ ਤੇ ਬੋਲਣ ਦਾ ਮੌਕਾ ਮਿਲਿਆ ਸੀ। ਉੱਥੇ ਇਹ ਗੱਲ ਮੈਂ ਵੀ ਰੱਖੀ ਸੀ ਆਪਣੀ ਕੌਮ ਦੀ। ਹੁਣ ਉਹ ਨੱਬੇ ਦਸ ਦਾ ਜਿਹੜਾ ਅਨੁਪਾਤ ਹੈ, ਇਹ ਪੰਜਾਬ ਦੇ ਅੰਦਰ ਮਜ਼ਹਬੀ ਸਿੱਖ ਵਾਲਮੀਕੀ ਭਾਈਚਾਰੇ ਦੇ ਬਹੁਤ ਵੱਡਾ ਹੱਕ 'ਚ ਹੈ। ਤੁਸੀਂ ਸ਼ਾਇਦ, ਮੈਂ ਕਾਫੀ ਮੰਚਾਂ ਤੋਂ ਬੋਲਿਆ ਵੀ ਔਰ ਹਮੇਸ਼ਾ ਇਹ ਕਹਿਣਾ ਕਿ ਰਾਹੁਲ ਗਾਂਧੀ ਜੀ ਜਿਹੜੇ ਨੱਬੇ ਦਸ ਦੀ ਗੱਲ ਕਰ ਰਹੇ ਆ, ਉਹਦੀ ਪਹਿਲੀ ਪ੍ਰੀਖਿਆ ਦੋ ਹਜ਼ਾਰ ਸਤਾਈ ਪੰਜਾਬ ਦੇ ਚੋਣਾਂ 'ਚ ਹੈ, ਕਿਉਂਕਿ ਪੰਜਾਬ ਦੇ ਅੰਦਰ ਮਜ਼ਹਬੀ ਸਿੱਖ ਵਾਲਮੀਕੀ ਭਾਈਚਾਰੇ ਦੀ ਸਭ ਤੋਂ ਜ਼ਿਆਦਾ ਪੋਪੂਲੇਸ਼ਨ, ਤੀਹ ਪਰਸੈਂਟ ਤੋਂ ਵੀ ਉੱਪਰ ਪੋਪੂਲੇਸ਼ਨ ਹੈ। ਤਾਂ ਜਿਸ ਅਕੇਲੀ ਕੌਮ ਦੀ ਤੀਹ ਪਰਸੈਂਟ ਤੋਂ ਉੱਪਰ ਪੋਪੂਲੇਸ਼ਨ ਹੈ, ਜਿੰਨੀ ਸਾਡੀ ਸੰਖਿਆ ਭਾਰੀ ਹੈ, ਉਨੀ ਸਾਡੀ ਹਿੱਸੇਦਾਰੀ ਦੇ ਮੁਤਾਬਿਕ ਮਜ਼ਹਬੀ ਸਿੱਖ ਵਾਲਮੀਕੀ ਭਾਈਚਾਰਾ ਚਾਹੁੰਦਾ ਹੈ ਕਿ ਕਾਂਗਰਸ ਪਾਰਟੀ ਦੋ ਹਜ਼ਾਰ ਸਤਾਈ ਦੇ ਅੰਦਰ ਵਾਰਿਸ ਕੌਮ ਸਰਦਾਰ ਸੁਖਵਿੰਦਰ ਸਿੰਘ ਵਡਾਲਾ ਸਾਹਿਬ ਨੂੰ ਸੀਐਮ ਬਣਾਵੇ।
ਹੁਣ ਇਸ ਗੱਲ ਨੂੰ ਲੈ ਕੇ ਸਾਡਾ ਮਜ਼ਹਬੀ ਸਿੱਖ ਵਾਲਮੀਕੀ ਭਾਈਚਾਰਾ ਬਹੁਤ ਵੱਡੇ ਪੱਧਰ ਤੇ ਕਾਂਗਰਸ ਪਾਰਟੀ ਨਾਲ ਜੁੜਿਆ ਔਰ ਜਿਸ ਦੇ ਮਰੋੜੇ ਇਹ ਸਾਰੀ ਵਿਰੋਧੀ ਪਾਰਟੀਆਂ ਨੂੰ ਉੱਠਣ ਲੱਗੇ ਵੀ ਕਿਵੇਂ ਨਾ ਕਿਵੇਂ ਇਸ ਮਜ਼ਹਬੀ ਸਿੱਖ ਤੀਹ ਪਰਸੈਂਟ ਵੋਟ, ਸਾਥੀਓ, ਬਹੁਤ ਵੱਡਾ ਅੰਕ ਹੈ। ਮੈਂ ਕਹਿੰਦਾ ਉਹ ਮੇਰੀ ਕੌਮ ਦਿਓ ਯੋਧਿਓ, ਜੇ ਤੁਸੀਂ ਇਕੱਲੇ ਤੀਹ ਪਰਸੈਂਟ ਵੋਟ ਪਾ ਦਿਓ ਨਾ, ਤਾਂ ਸਰਕਾਰ ਇਕੱਲੇ ਮਜ਼ਹਬੀ ਸਿੱਖ ਤੇ ਵਾਲਮੀਕੀ ਹੀ ਪੰਜਾਬ 'ਚ ਬਣਾ ਸਕਦੇ ਨੇ। ਆਪਦੀ ਤਾਕਤ ਨੂੰ ਪਹਿਚਾਣੋ। ਹੁਣ ਇਹ ਜਿਹੜੀ ਸਾਡੀ ਤਾਕਤ ਬਣਨ ਜਾ ਰਹੀ ਸੀ, ਉਸ ਤਾਕਤ ਨੂੰ, ਸਾਡੇ ਉਸ ਏਕੇ ਨੂੰ ਤੋੜਨ ਲਈ ਇਹ ਹੁਣ ਸਿਆਸੀ ਪਾਰਟੀਆਂ ਰਾਜਾ ਵੜਿੰਗ ਦੀ ਆੜ 'ਚ ਮਜ਼ਹਬੀ ਸਿੱਖ ਵਾਲਮੀਕੀ ਭਾਈਚਾਰਾ ਜਿਹੜਾ ਕਾਂਗਰਸ ਦੀ ਓਰ ਜਾ ਰਿਹਾ ਸੀ, ਉਹਨੂੰ ਤੋੜਨ ਲਈ ਇਹ ਹੁਣ ਵੱਖੋ ਵੱਖੀ ਸਟੇਟਮੈਂਟਾਂ ਦੇ ਰਹੇ ਨੇ। ਤਾਂ ਸਾਡਾ ਇੱਕ ਹੀ ਵਿਜ਼ਨ ਤੇ ਇੱਕ ਹੀ ਮਿਸ਼ਨ ਹੈ ਸਾਥੀਓ, ਇਹ ਤੋਂ ਅਸੀਂ ਧਿਆਨ ਨਹੀਂ ਭਟਕਾਉਣਾ। ਇਹ ਸਾਡਾ ਧਿਆਨ ਭਟਕਾਉਣਾ ਚਾਹੁੰਦੇ ਨੇ। ਉਹ ਇੱਕ ਹੀ ਕਲੀਅਰ ਹੈ ਕਿ ਆਉਣ ਵਾਲਾ ਦੋ ਹਜ਼ਾਰ ਸਤਾਈ ਦੇ ਚੁਣਾਵ 'ਚ ਅਗਰ ਸੀਐਮ ਬਣੂਗਾ ਤਾਂ ਮਜ਼ਹਬੀ ਸਿੱਖ ਵਾਲਮੀਕੀ ਭਾਈਚਾਰੇ ਦਾ ਸੀਐਮ ਹੋਣਾ ਚਾਹੀਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਪੰਜਾਬ ਦੇ ਅੰਦਰ ਹਿੰਦੂ ਭਾਈਚਾਰੇ ਦੇ ਕਾਫੀ ਸੀਐਮ ਬਣ ਚੁੱਕੇ ਨੇ, ਸਾਡੇ ਜੱਟ ਸਿੱਖ ਭਾਈਚਾਰੇ ਦੇ ਕਾਫੀ ਸੀਐਮ ਬਣ ਚੁੱਕੇ ਨੇ, ਰਾਮਗੜੀਆ ਭਾਈਚਾਰੇ ਦੇ ਸਰਦਾਰ ਗਿਆਨੀ ਜੈਲ ਸਿੰਘ ਜੀ ਪੂਰਵ ਰਾਸ਼ਟਰਪਤੀ ਮੁੱਖ ਮੰਤਰੀ ਬਣ ਚੁੱਕੇ ਨੇ, ਸਾਡੇ ਰਮਦਾਸੀਆ ਭਾਈਚਾਰੇ ਚੋਂ ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣ ਚੁੱਕੇ ਨੇ, ਜਿਨ੍ਹਾਂ ਦੀ ਦਸ ਦਸ ਪਰਸੈਂਟ ਆਬਾਦੀ ਸੀ, ਵੀਹ ਵੀਹ ਪਰਸੈਂਟ ਵੋਟ ਸੀ। ਤਾਂ ਅਸੀਂ ਰਾਹੁਲ ਗਾਂਧੀ ਜੀ ਨੂੰ ਇਹ ਗੱਲ ਕਹਿੰਦੇ ਆ ਕਿ ਐਤਕੀ ਜਿਹੜਾ ਸਾਡਾ ਦਾਅਵਾ ਹੈ, ਤੀਹ ਪਰਸੈਂਟ ਵਾਲਿਆਂ ਦਾ ਮੁੱਖ ਮੰਤਰੀ ਬਣਨ ਦਾ ਦਾਅਵਾ ਹੈ, ਅਸੀਂ ਇਸ ਵਿਜ਼ਨ ਤੇ ਇਸ ਮਿਸ਼ਨ ਤੋਂ ਨਹੀਂ ਧਿਆਨ ਭਟਕਾਉਣਾ। ਉਹ ਤਾਂ ਹੀ ਆਪਾਂ ਬਣਾ ਸਕਦੇ ਹਾਂ ਤੀਹ ਪਰਸੈਂਟ ਦੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਉਹ ਅਗਰ ਇਸ ਮੁੱਦੇ ਤੋਂ ਨਾ ਭਟਕੇ, ਕਿਸੇ ਵੀ ਸਿਆਸੀ ਪਾਰਟੀ ਦੀ, ਵਿਰੋਧੀ ਪਾਰਟੀਆਂ ਦੀ ਇਸ਼ਾਰਿਆਂ ਤੇ ਨਾ ਨੱਚੇ। ਸਾਡਾ ਇੱਕ ਹੀ ਮਕਸਦ ਹੈ ਕਿ ਅਸੀਂ ਕਾਂਗਰਸ ਪਾਰਟੀ ਦੇ ਮੰਚ ਤੇ ਰਹਿਣਾ। ਰਾਜਾ ਵੜਿੰਗ ਕੋਈ ਕਾਂਗਰਸ ਦੀ ਬਹੁਤ ਵੱਡੀ ਬਪੌਤੀ ਨਹੀਂ ਹੈ। ਰਾਹੁਲ ਰਾਹੁਲ ਗਾਂਧੀ ਜੀ, ਆਪਣਾ ਸੌਰੀ, ਸਰਦਾਰ ਸੁਖਵਿੰਦਰ ਜੀ ਡੈਨੀ ਵਡਾਲਾ ਸਾਹਿਬ ਏਆਈਸੀਸੀ ਦੇ ਚੇਅਰਮੈਨ ਵੀ ਹੈ, ਦਿੱਲੀ ਦੇ ਪ੍ਰਭਾਰੀ ਵੀ ਰਹੇ ਹੈ, ਪੂਰਵ ਕਾਰਜਕਾਰੀ ਪ੍ਰਦੇਸ਼ ਅਧਿਅਕਸ਼ ਵੀ ਰਹੇ ਹੈ, ਸਾਬਕਾ ਐਮਐਲਏ ਨੇ। ਇਹ ਕੋਈ ਰਾਜਾ ਵੜਿੰਗ ਤੋਂ ਘੱਟ ਨਹੀਂ ਹੈ। ਅਸੀਂ ਰਾਜਾ ਵੜਿੰਗ, ਪੰਜਾਬ ਦਾ ਮਜ਼ਹਬੀ ਸਿੱਖ ਵਾਲਮੀਕੀ ਭਾਈਚਾਰਾ ਹੈ, ਉਹ ਰਾਜਾ ਵੜਿੰਗ ਨਾਲ ਨਹੀਂ ਜੁੜਿਆ, ਉਹ ਅਸੀਂ ਕਾਂਗਰਸ ਦੀ ਪਾਲਿਸੀਆਂ ਨਾਲ ਜੁੜੇ ਹਾਂ। ਔਰ ਜਿਹੜੇ ਅੱਜ ਵੀ ਮੈਂ ਕਹਿ ਦਿੰਦਾ, ਮੈਂ ਅਜੇ ਕਾਂਗਰਸ ਜੁਆਇਨ ਨਹੀਂ ਕੀਤੀ ਸਾਥੀਓ, ਪਰ ਮੈਂ ਕੌਮ ਦੇ ਹਿੱਤ 'ਚ, ਕਿਉਂਕਿ ਅੱਜ ਕਾਂਗਰਸ ਜਿਹੜੀ ਗੱਲ ਕਰ ਰਹੀ ਹੈ, ਉਹ ਗੱਲ ਨੂੰ ਲਾਗੂ ਕਰਦੇ ਹੀ ਸਾਡੇ ਐਸਸੀ ਵੀਕਰ ਸੈਕਸ਼ਨ ਦੇ ਜਿਹੜੇ ਹੈ ਫੰਡਾਮੈਂਟਲ ਰਾਈਟ ਸੁਰੱਖਿਅਤ ਹੈ, ਇਸ ਲਈ ਅਸੀਂ ਕਾਂਗਰਸ ਨਾਲ ਜੁੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।